ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਸ਼ਿਵ ਸੈਨਾ ਰਾਸ਼ਟਰਵਾਦੀ ਪੰਜਾਬ ਦਾ ਪ੍ਰਧਾਨ ਜੀ। ਅੱਜ ਸਾਡੇ ਸਾਰੇ ਹਿੰਦੂ ਸੰਗਠਨਾਂ ਵੱਲੋਂ ਮਾਨਯੋਗ ਸੀਪੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦੁਸਹਿਰਾ ਦੀਵਾਲੀ ਲਾਗੇ ਆਉਣ ਵਾਲੇ ਤੇ ਮਾਤਾ ਰਾਣੀ ਦੇ ਪਵਿੱਤਰ ਨਵਰਾਤਰਿਆਂ ਦੇ ਵਿੱਚ ਲੋਕਾਂ ਨੂੰ ਆਪਣੇ ਧਾਰਮਿਕ ਕਹਿ ਲਓ ਵੀ ਪ੍ਰੋਗਰਾਮਾਂ ਨਾਲ ਜੋੜਨ ਲਈ ਜਾਂ ਧਰਮ ਦੇ ਨਾਲ ਜੋੜਨ ਲਈ ਰਮਾਇਣ ਦਾ ਇਹ ਜਿਹੜੇ ਦ੍ਰਿਸ਼ ਨੇ ਉਹ ਰਾਮਲੀਲਾ ਦੇ ਰੂਪ ਵਿੱਚ ਦਿਖਾਏ ਜਾਂਦੇ ਨੇ। ਲੋਕਾਂ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਬਾਰੇ ਦੱਸਿਆ ਜਾਂਦਾ ਹੈ। ਪਰ ਕੁਝ ਸ਼ਰਾਰਤੀ ਲੋਕ, ਮੈਂ ਕਹਿਣਾ ਚਾਹੂੰਗਾ, ਕੁਝ ਸ਼ਰਾਰਤੀ ਲੋਕ ਸਾਡੇ ਧਰਮ ਨੂੰ ਕਹਿ ਲਓ ਬਦਨਾਮ ਕਰਨ ਦੇ ਲਈ ਉਸ ਮੰਚਾਂ ਦੇ ਉੱਪਰ ਨਸ਼ਾ ਕਰਕੇ ਜਾਂ ਅਸ਼ਲੀਲ ਗਾਣੇ ਲਾ ਕੇ ਜਾਂ ਪੰਜਾਬੀ ਗਾਣੇ ਲਾ ਕੇ ਉੱਥੇ ਜਿਹੜਾ ਪਰਫੋਰਮੈਂਸ ਕਰਦੇ ਨੇ, ਆਪਣਾ ਰੋਲ ਕਰਦੇ ਨੇ, ਉਹਨਾਂ ਲੋਕਾਂ ਨੂੰ ਸਖਤ ਚੇਤਾਵਨੀ ਹੈ ਐਤਕੀ ਵੀ ਆਪਾਂ ਇੱਦਾਂ ਦਾ ਕੋਈ ਵੀ ਕੰਮ ਨਾ ਕਰੀਏ, ਆਪਾਂ ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਨਾ ਕਰੀਏ। ਪਰ ਜੇ ਕਿਸੇ ਵੀ ਕਮੇਟੀ ਵੱਲੋਂ ਸਾਡੇ ਧਰਮ ਦੇ ਨਾਲ ਜਾਂ ਸਾਡੇ ਧਰਮ ਦੀ ਕਿਸੇ ਵੀ ਆਸਥਾ ਨਾਲ ਖਿਲਵਾੜ ਕੀਤਾ ਜਾਂਦਾ, ਇੱਦਾਂ ਦੀ ਕੋਈ ਚੀਜ਼ ਕੀਤੀ ਜਾਂਦੀ ਹੈ, ਉਹਦਾ ਡਟ ਕੇ ਮੁਕਾਬਲਾ ਕਰਾਂਗੇ। ਕਿਉਂਕਿ ਸਭ ਤੋਂ ਪਹਿਲਾਂ ਸਾਡਾ ਕੰਮ ਸੀ ਪ੍ਰਸ਼ਾਸਨ ਨੂੰ ਦੱਸਣਾ। ਹੁਣ ਪ੍ਰਸ਼ਾਸਨ ਨੂੰ ਆਪਾਂ ਦੱਸਤਾ, ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰੇਗਾ ਫਿਰ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ।
ਬੀਤੇ ਦਿਨੀ ਇੱਕ ਮਾਡਲ ਹਾਊਸ ਦੇ ਵਿੱਚ ਤਿੰਨ ਤੋਂ ਚਾਰ ਵਿਅਕਤੀਆਂ ਵੱਲੋਂ ਸੀਸੀਟੀਵੀ ਕੈਮਰੇ ਫੁਟੇਜ ਦੇ ਵਿੱਚ ਰਾਮਲੀਲਾ ਦਾ ਬੋਰਡ ਪਾੜਿਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਉੱਥੇ ਸਾਰੇ ਹਿੰਦੂ ਸੰਗਠਨ ਸਾਡੇ ਜਲੰਧਰ ਦੇ ਪਹੁੰਚੇ ਸੀਗੇ, ਮਨੋਜ ਨੰਨਾ ਜੀ, ਇੰਦਰ ਜੀ, ਜਹਾ ਜੀ, ਬੰਟੀ, ਸਾਰੇ ਅਸੀਂ ਗਏ ਸੀ ਸਾਰੇ। ਉਹਨਾਂ ਵੱਲੋਂ ਇੱਕ ਕਹਿ ਲਓ ਪਬਲਿਕਲੀ ਜਿਹੜੀ ਉਹਨਾਂ ਦੇ ਮਦਰ ਵੱਲੋਂ, ਉਹਨਾਂ ਦੇ ਮਾਤਾ ਪਿਤਾ ਵੱਲੋਂ ਮਾਫੀ ਮੰਗ ਲਿੱਤੀ ਗਈ ਹੈ। ਤੇ ਕਈ ਵਾਰੀ ਤੁਹਾਨੂੰ ਪਤਾ ਵੀ ਜਿਹੜਾ ਸਨਾਤਨ ਧਰਮ ਹੈਗਾ, ਇਹ ਬੜਾ ਇੱਕ ਕਹਿ ਲਓ ਵੀ ਰਹਿਮਦਿਲੀ ਧਰਮ ਹੈ, ਤੇ ਉਹਦੇ ਮਾਂ ਪਿਓ ਨੂੰ ਦੇਖਦੇ ਹੋਏ, ਉਹਨਾਂ ਦੀ ਉਮਰ ਨੂੰ ਦੇਖਦੇ ਹੋਏ ਉਹਨਾਂ ਨੂੰ ਮਾਫ ਕੀਤਾ ਗਿਆ ਸੀਗਾ। ਜੈ ਸ਼੍ਰੀ ਰਾਮ।
ਸੋ ਸਾਡੇ ਵਿੱਚ
ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਨਾਲ ਦਿਹਾਤੀ ਐਸਐਸਪੀ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਹੈ ਕਿ ਸਾਡਾ ਅੱਗੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਜਿਹਦੇ ਵਿੱਚ ਕਈ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਮਨਾਏ ਜਾਂਦੇ ਆ। ਦੁਸਹਿਰੇ ਦੇ ਹੁੰਦੇ ਰਾਮਲੀਲਾ ਵੀ ਚੱਲਦੀਆਂ ਨੇ, ਹੋਰ ਵੀ ਕਈ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਇਹਨਾਂ ਦਿਨਾਂ 'ਚ ਸ਼ਰਾਧਾਂ ਤੋਂ ਬਾਅਦ ਸ਼ੁਰੂ ਹੋ ਜਾਂਦੇ ਆ। ਉਹਦੇ ਵਿੱਚ ਅਕਸਰ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ ਕਿ ਜਿਹੜੀ ਇਹ ਧਾਰਮਿਕ ਸਟੇਜਾਂ ਹੁੰਦੀਆਂ ਨੇ, ਕਈ ਲੋਕ ਉਹਦਾ ਮਿਸਯੂਜ਼ ਕਰਦੇ ਆ, ਕਈ ਅਸ਼ਲੀਲ ਗਾਣੇ ਜਾਂ ਕੋਈ ਤਾਂ ਕਈ ਡਰੈਸਾਂ ਇੱਦਾਂ ਦੀਆਂ ਪਾਈਆਂ ਜਾਂਦੀਆਂ ਜਿਹੜੀਆਂ ਕਿ ਸਨਾਤਨ ਦੇ ਵਿੱਚ ਇਤਰਾਜ਼ਯੋਗ ਹੈ, ਜਾਂ ਕੋਈ ਲੋਕ ਇੱਦਾਂ ਦਾ ਨਸ਼ਾ ਵਗੈਰਾ ਕਰਕੇ ਵੀ ਉੱਥੇ ਆਪਣਾ ਰੋਲ ਅਦਾ ਕਰਦੇ ਆ। ਉਹ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ ਕਿ ਸੰਬੰਧਿਤ ਥਾਣਿਆਂ ਨੂੰ ਸਾਰਿਆਂ ਨੂੰ ਹਦਾਇਤਾਂ ਪ੍ਰਾਪਤ ਕਰ ਦੇਣ ਕਿ ਜਿਹੜਾ ਜਿਹੜਾ ਨੇ ਵੀ ਆਯੋਜਕ ਹੈ, ਜਦੀ ਕਿਸੇ ਸਟੇਜ ਤੇ ਇੱਦਾਂ ਦੀ ਕੋਈ ਗਲਤ ਗੱਲ ਹੁੰਦੀ ਹੈ ਤੇ ਉਹਦਾ ਜ਼ਿੰਮੇਵਾਰ ਆਯੋਜਕ ਕਮੇਟੀ ਹੋਏਗੀ, ਜਿਹੜਾ ਵੀ ਉਹ ਪ੍ਰੋਗਰਾਮ ਕਰਾਉਣਗੇ, ਤੇ ਪੁਲਿਸ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਕਿ ਜਿਹੜੀ ਸਨਾਤਨ ਦੀ ਮਰਿਆਦਾ ਉਹ ਬਰਕਰਾਰ ਰਹਿ ਸਕੇ। ਕਿਉਂਕਿ ਰਾਮ ਲੀਲਾ ਜਾਂ ਹੋਰ ਕੁਛ ਵੀ ਜਿਹੜਾ ਪ੍ਰੋਗਰਾਮ ਧਾਰਮਿਕ ਅਸੀਂ ਕਰਾਉਂਦੇ ਹਾਂ, ਅਸੀਂ ਪ੍ਰਭੂ ਸ਼੍ਰੀ ਰਾਮ ਦਾ ਇੱਕ ਚਿੱਤਰਨ ਦਿਖਾਉਣ ਲਈ ਕਰਾਉਂਦੇ ਹਾਂ। ਉਹਨਾਂ ਦਾ ਇੱਕ ਸਮਾਜ 'ਚ ਸੰਦੇਸ਼ ਜਾਂਦਾ ਹੈ ਕਿ ਮਰਿਆਦਾ ਪੁਰਸ਼ੋਤਮ ਰਾਮ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ, ਨਾ ਕਿ ਸਾਨੂੰ ਕੋਈ ਅਸ਼ਲੀਲ ਗਾਣੇ ਚਾਹੀਦੇ ਆ। ਤੇ ਅਸੀਂ ਆਪਣੇ ਵੱਲੋਂ ਵੀ ਸਮੂਹ ਹਿੰਦੂ ਸੰਗਠਨ ਸਾਰੇ ਹੀ ਸੰਸਥਾਵਾਂ ਜਿਹੜੀਆਂ ਧਾਰਮਿਕ ਪ੍ਰੋਗਰਾਮ ਕਰਾਉਂਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਕੋਈ ਵੀ ਸਟੇਜ ਤੇ ਇੱਦਾਂ ਦਾ ਗਲਤ ਸੀਨ ਨਾ ਦਿਖਾਇਆ ਜਾਵੇ ਜਿਹੜਾ ਕਿ ਸਮਾਜ ਦੇ ਵਿੱਚ ਇਤਰਾਜ਼ਯੋਗ ਹੋਵੇ। ਜੇ ਇਸ ਤੋਂ ਬਾਅਦ ਵੀ ਉਹ ਕਰਨਗੇ ਤੇ ਪੁਲਿਸ ਕਾਰਵਾਈ ਤੋਂ ਇਲਾਵਾ ਵੀ ਹਿੰਦੂ ਸੰਗਠਨ ਜਿਹੜੀ ਟਾਸਕ ਫੋਰਸ ਬਣੇਗੀ, ਉਹ ਵੀ ਸਖਤੀ ਨਾਲ ਉਹਨਾਂ ਨਾਲ ਨਿਪਟੇਗੀ। ਜੈ ਸ਼੍ਰੀ ਰਾਮ।
ਨੰਦਾ ਜੀ, ਪਿਛਲੇ ਸਾਲ ਵੀ ਘਾਹ
ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ, ਜਦੋਂ ਵੀ ਕਿਤੇ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ, ਪ੍ਰੋਗਰਾਮ ਕੀਤੇ ਜਾਂਦੇ, ਦੇਖੋ ਧਾਰਮਿਕ ਪ੍ਰੋਗਰਾਮ ਹੈ, ਧਾਰਮਿਕ ਪ੍ਰੋਗਰਾਮਾਂ ਨੂੰ ਧਾਰਮਿਕ ਤਰ੍ਹਾਂ ਹੀ ਚੱਲਣਾ ਚਾਹੀਦਾ, ਕਿਉਂਕਿ ਰਾਮਲੀਲਾ ਜਿਹੜੀ ਹੈ ਸਾਡੇ ਪ੍ਰਭੂ ਸ਼੍ਰੀ ਰਾਮ ਜੀ, ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਿੱਤਰ ਤੇ ਦੱਸੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਉਹਨਾਂ ਨੇ ਕਿੱਦਾਂ ਬਤੀਤ ਕੀਤੀ, ਕਿਹੜੇ ਕਿਹੜੇ ਉਹਨਾਂ ਨੇ ਕਸ਼ਟ ਦੇਖੇ, ਕਿਹੜੀ ਕਿਹੜੀ ਉਹਨਾਂ ਨੇ ਮੁਸ਼ਕਲ ਦਾ ਸਾਹਮਣਾ ਕੀਤਾ, ਇਹ ਸਾਰਾ ਕੁਝ ਉਹਦੇ ਵਿੱਚ ਦਿਖਾਇਆ ਗਿਆ। ਲੇਕਿਨ ਕੁਝ ਜਿਹੜੇ ਇੱਦਾਂ ਦੇ ਸ਼ਰਾਰਤੀ ਲੋਕ ਹੈ, ਉਹਨਾਂ ਦੇ ਪਤਾ ਨਹੀਂ ਕੀ ਮਨਸ਼ਾ ਹੁੰਦੀ ਹੈ, ਉਹ ਜਾਣਬੁੱਝ ਕੇ ਸਟੇਜਾਂ ਦੇ ਉੱਤੇ ਅਸ਼ਲੀਲ ਗਾਣੇ ਚਲਾ ਦਿੰਦੇ ਆ, ਅਸ਼ਲੀਲਤਾ ਦਿਖਾਉਂਦੇ ਆ। ਉਹ ਚੀਜ਼ਾਂ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਬੜਾ ਉਸ ਵੇਲੇ ਦੁੱਖ ਲੱਗਦਾ। ਉਸ ਤੋਂ ਬਾਅਦ ਜਿਹੜੇ ਹਿੰਦੂ ਸਮਾਜ ਦੇ ਸੰਗਠਨ ਦੇ ਮੋਹਤਬਰ ਹੁੰਦੇ, ਉਹ ਕਾਰਵਾਈ ਕਰਵਾਉਂਦੇ ਆ। ਇਸ ਕਰਕੇ ਅਸੀਂ ਪਹਿਲੀ ਇੱਕ ਅਪੀਲ ਕਰਦੇ ਹਾਂ ਔਰ ਇੱਕ ਸਾਡੀ ਇਹ ਵੀ ਅਪੀਲ ਹੈ, ਜਿਹੜੀ ਰਾਮਲੀਲਾ ਜਿਹੜੀ ਦਿਖਾਈ ਜਾਂਦੀ ਹੈ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੇ ਲਿਖੀ ਰਮਾਇਣ ਉਸੇ ਤਰ੍ਹਾਂ ਦਿਖਾਈ ਜਾਵੇ ਔਰ ਬੜਾ ਵਧੀਆ ਲੋਕਾਂ 'ਚ ਮੈਸੇਜ ਵੀ ਜਾਊਗਾ। ਔਰ ਇੱਦਾਂ ਦੇ ਲੋਕਾਂ ਨੂੰ ਜਿਹੜੇ ਅੱਜ ਸਾਡੀ ਇੱਕ ਮੀਟਿੰਗ ਵੀ ਹੋਈ, ਉਹਦੇ ਵਿੱਚ ਇੱਕ ਟਾਸਕ ਫੋਰਸ ਬਣਾਈ ਗਈ ਹੈ। ਟਾਸਕ ਫੋਰਸ ਦੇ ਵਿੱਚ ਅਸੀਂ 10 ਮੈਂਬਰੀ ਕਮੇਟੀ ਬਣਾਵਾਂਗੇ ਔਰ ਜਲੰਧਰ ਸ਼ਹਿਰ ਔਰ ਦਿਹਾਤੀ ਦੇ ਵਿੱਚ ਮੰਗ ਪੱਤਰ ਤਾਂ ਅਸੀਂ ਦੇ ਦਿੱਤੇ ਆ ਔਰ ਪ੍ਰਸ਼ਾਸਨ ਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਇਹਨਾਂ ਨੂੰ ਇੱਕ ਚੇਤਾਵਨੀ ਵੀ ਦੇ ਦਿਓ ਕਿ ਇੱਦਾਂ ਦੀ ਕੋਈ ਹਰਕਤ ਨਾ ਕੀਤੀ ਜਾਵੇ। ਔਰ ਜਿਹੜੇ ਟਾਸਕ ਫੋਰਸ ਬਣੂਗੀ 10 ਜਣਿਆਂ ਦੀ, ਉਹ ਕੱਲੀ ਕੱਲੀ ਜਿੱਥੇ ਵੀ ਰਾਮਲੀਲਾ ਹੋਊਗੀ ਉਹਨਾਂ ਦੀ ਕਮੇਟੀਆਂ ਨੂੰ ਵੀ ਮਿਲੂਗੀ ਔਰ ਰਾਮਲੀਲਾ ਦੇ ਵਿੱਚ ਰਾਤ ਨੂੰ ਇਲਾਕੇ ਦੇ ਐਸਐਚਓ ਸਾਹਿਬ ਨਾਲ ਗੱਲ ਕਰਕੇ ਉਹਨਾਂ ਨਾਲ ਲੈ ਕੇ ਸਾਰਾ ਇੱਕ ਦੌਰਾ ਵੀ ਕੀਤਾ ਜਾਊ ਤਾਂ ਕਿ ਕੋਈ ਦੁਬਾਰਾ ਇੱਦਾਂ ਬੇਅਦਬੀ ਦੀ
ਜੇ ਕਿਤੇ ਰਾਮਲੀਲਾ 'ਚ ਅਸ਼ਲੀਲਤਾ ਡਾਂਸ ਕੀਤਾ ਜਾਊਗਾ, ਉਹ ਤੇ ਕੀ ਕਾਰਵਾਈ ਕੀਤੀ ਜਾਊਗੀ?
ਅਸੀਂ ਦੇਖੋ ਹਦਾਇਤ ਮੀਡੀਆ ਰਾਹੀਂ ਵੀ ਦੇਤੀ ਹੈ, ਪ੍ਰਸ਼ਾਸਨ ਨੂੰ ਵੀ ਦੇਤੀ ਹੈ। ਇਸ ਵਾਰੀ ਮਾਫੀ ਨਹੀਂ ਦਿੱਤੀ ਜਾਊਗੀ, ਇਸ ਵਾਰੀ ਪਰਚਾ ਦਰਜ ਕਰਾਇਆ ਜਾਊਗਾ। ਔਰ ਇਹਨਾਂ ਲੋਕਾਂ ਨੂੰ ਦੇਖੋ, ਜੇ ਐਡਾ ਵੱਡਾ ਅਸੀਂ ਪ੍ਰੋਗਰਾਮ ਕਰਾਉਂਦੇ, ਪ੍ਰਭੂ ਸ਼੍ਰੀ ਰਾਮ ਜੀ ਦੇ ਚਰਿੱਤਰ ਬਾਰੇ ਦੱਸਦੇ ਹਾਂ, ਤਾਂ ਅਸੀਂ ਐਂਡ ਵਿੱਚ ਇੱਦਾਂ ਦੀ ਹਰਕਤ ਕਰਕੇ ਉਸ ਨੂੰ ਕੀ ਲੋਕਾਂ 'ਚ, ਸਮਾਜ 'ਚ ਕੀ ਮੈਸੇਜ ਜਾਂਦਾ, ਬਿਲਕੁਲ ਗਲਤ ਮੈਸੇਜ ਜਾਂਦਾ। ਇਸ ਵਾਰੀ ਨਹੀਂ ਬਖਸ਼ਿਆ ਜਾਊਗਾ। ਇਸ ਵਾਰੀ ਜਲੰਧਰ ਦੇ ਸਮੂਹ ਹਿੰਦੂ ਸੰਗਠਨ ਬਿਲਕੁਲ ਇੱਦਾਂ ਦੇ ਸ਼ਰਾਰਤੀ ਲੋਕਾਂ ਤੇ ਕਾਰਵਾਈ ਕਰਾਉਣ ਨੂੰ ਤਿਆਰ ਹੈ।
ਮੈਂ ਪੰਜਾਬ ਪ੍ਰਧਾਨ ਹਿੰਦੂ ਤਾਲਮੇਲ ਕਮੇਟੀ ਲਲਿਤ ਕੁਮਾਰ ਬੱਬੂ। ਅੱਜ ਅਸੀਂ ਆਪਣੇ ਹਿੰਦੂ ਨੇਤਾ ਮਨੋਜ ਨੰਦਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਸੀਪੀ ਸਾਹਿਬ ਨੂੰ ਤੇ ਦਿਹਾਤੀ ਐਸਐਸਪੀ ਸਾਹਿਬ ਨੂੰ ਮਿਲੇ ਹਾਂ, ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਹਿੰਦੂਆਂ ਦੇ ਤਿਉਹਾਰ ਆ ਰਹੇ ਨੇ, ਜਿਹਦੇ ਵਿੱਚ ਪ੍ਰਮੁੱਖ ਰੂਪ ਤੇ ਰਾਮਲੀਲਾ ਆ ਰਹੀ ਹੈ, ਜੋ ਕਿ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਰਾਮਲੀਲਾ ਕਰਵਾ ਰਹੇ ਨੇ, ਆਯੋਜਕ ਜਿਹੜੇ ਹੈਗੇ ਨੇ, ਅਸੀਂ ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕ ਰਾਮਲੀਲਾ ਕਰਵਾ ਰਹੇ ਨੇ, ਉਹ ਪ੍ਰਭੂ ਰਾਮ ਦੀ ਜਿਹੜੀ ਲੀਲਾ ਵਾ ਉਹਦੇ ਬਾਰੇ ਦੱਸਿਆ ਜਾਵੇ, ਨਾ ਕਿ ਗਾਣਿਆਂ ਤੇ ਡਾਂਸ ਕਰਾਇਆ ਜਾਵੇ, ਨਚਾਇਆ ਜਾਵੇ ਤੇ ਨਾ ਹੀ ਅਸ਼ਲੀਲਤਾ ਫੈਲਾਈ ਜਾਵੇ। ਮੈਂ ਸਾਰਿਆਂ ਅੱਗੇ ਬੇਨਤੀ ਇਹੀ ਕਰਦਾ ਵਾਂ ਕਿ ਅਸੀਂ ਆਪਣੀ ਮਰਿਆਦਾ 'ਚ ਰਹਿ ਕੇ ਸਾਰੇ ਕੰਮ ਕਰੀਏ। ਜੈ ਸ਼੍ਰੀ ਰਾਮ। ਜੈ।
ਮੈਂ ਕਾਲੀ ਥਾਪਰ, ਅਖਿਲ ਭਾਰਤੀ ਹਿੰਦੂ ਸਿੱਖਿਆ ਸਮਿਤੀ। ਆ ਸਾਰੇ ਜਿਵੇਂ ਕਿ ਸਾਰੇ ਸੰਗਠਨਾਂ ਨੇ ਅੱਜ ਰਲ ਕੇ ਸੀਪੀ ਸਾਹਿਬ ਨੂੰ ਔਰ ਆਪਣੇ ਐਸਐਸਪੀ ਸਾਹਿਬ ਨੂੰ ਜਿਹੜੀ ਕੰਪਲੇਂਟ ਦਿੱਤੀ ਆ, ਲੈਟਰ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਜਿੰਨੇ ਵੀ ਸਾਡੇ ਮੇਰੇ ਭਰਾ, ਜਿੰਨੇ ਵੀ ਸ਼ਹਿਰ ਦਿਹਾਤੀ ਦੇ ਵਿੱਚ ਜਿੰਨੇ ਵੀ ਰਾਮਲੀਲਾ ਕਰਾਉਂਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ, ਜਿਹੜੀ ਰਾਮਲੀਲਾ ਕਰਾਈ ਜਾਂਦੀ ਆ, ਉਹ 'ਚ ਕਿਸੇ ਤਰ੍ਹਾਂ ਦੇ ਵੀ ਪੰਜਾਬੀ ਗਾਣੇ, ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਸ਼ੋਰ ਸ਼ਰਾਬਾ ਜਿਹੜਾ ਦੇਖਣ ਨੂੰ ਸਾਨੂੰ ਨਾ ਮਿਲੇ।
ਜਲੰਧਰ ਸ਼ਹਿਰ ਤੋਂ ਵੀ ਬਾਹਰ ਕਿਤੇ ਵੀਡੀਓ ਵੀ ਬੜੀਆਂ ਵਾਇਰਲ ਹੁੰਦੀਆਂ ਅਸ਼ਲੀਲਤਾ ਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਸਾਡੇ ਕੋਲ ਵੀਡੀਓ ਆਊਗੀ, ਅਸੀਂ ਉੱਤੇ ਸਖਤ ਸਖਤ ਕਾਰਵਾਈ ਕਰਾਵਾਂਗੇ। ਸਾਰਿਆਂ ਨੂੰ ਜੈ ਸ਼੍ਰੀ ਰਾਮ।